ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਚਰਚਿਤ ਕਿਤਾਬ rich dad poordad ਬਾਰੇ ਇੱਕ, ਕੀ ਕਹਿੰਦੇ ਆ, ਸਮੀਖਿਆ ਜਾਂ ਰਿਵਿਊ ਤੇ ਗੱਲ ਕਰਾਂਗੇ।
ਹਾਂਜੀ।
ਇਹ ਕਿਤਾਬ ਪਰਸਨਲ ਫਾਈਨਾਂਸ, ਮਤਲਬ ਨਿੱਜੀ ਵਿੱਤ ਦੇ ਹਲਕਿਆਂ ਵਿੱਚ ਕਾਫੀ ਮਸ਼ਹੂਰ ਹੈ।
ਬਿਲਕੁਲ।
ਤੇ ਸਾਡਾ ਕੰਮ ਅੱਜ ਇਸ ਖਾਸ ਰਿਵਿਊ ਵਿੱਚ ਜੋ ਗੱਲਾਂ ਕਹੀਆਂ ਗਈਆਂ ਨੇ, ਮੁੱਖ ਵਿਚਾਰ, ਤਾਰੀਫਾਂ ਤੇ ਆਲੋਚਨਾਵਾਂ, ਉਹਨਾਂ ਨੂੰ ਸਮਝਣਾ ਹੈ। ਧਿਆਨ ਸਿਰਫ ਇਸ ਇੱਕ ਰਿਵਿਊ ਤੇ ਰਹੇਗਾ।
ਹਾਂਜੀ, ਤੇ ਇਹ ਕਿਤਾਬ ਅਕਸਰ ਸੁਣਨ ਨੂੰ ਮਿਲਦੀ ਹੈ ਜਦੋਂ ਵੀ ਵਿੱਤੀ ਆਜ਼ਾਦੀ ਦੀ ਗੱਲ ਹੁੰਦੀ ਹੈ, ਤੇ ਜਿਹੜਾ ਰਿਵਿਊ ਅਸੀਂ ਦੇਖ ਰਹੇ ਹਾਂ, ਉਸ ਵਿੱਚ ਵੀ ਇਸ ਦਾ ਜ਼ਿਕਰ ਹੈ। ਤਾਂ ਆਓ ਫਿਰ ਦੇਖਦੇ ਹਾਂ ਇਸ ਰਿਵਿਊ ਵਿੱਚ ਕੀ ਖਾਸ ਹੈ।
ਚਲੋ ਸ਼ੁਰੂ ਕਰਦੇ ਹਾਂ। ਤਾਂ ਰਿਵਿਊ ਦੱਸਦਾ ਹੈ ਕਿ ਕਿਤਾਬ ਦਾ ਲੇਖਕ ਰਾਬਰਟ ਕਿਯੋਸਾਕੀ ਆਪਣੀ ਜ਼ਿੰਦਗੀ ਦੀ ਕਹਾਣੀ ਇੱਕ ਤਰ੍ਹਾਂ ਨਾਲ ਦੋ ਪਿਤਾਵਾਂ ਦੇ ਆਲੇ-ਦੁਆਲੇ ਬੁਣਦਾ ਹੈ। ਇੱਕ ਹੈ ਉਹਦਾ ਆਪਣਾ ਪੜ੍ਹਿਆ ਲਿਖਿਆ ਪਿਤਾ, ਜਿਸ ਨੂੰ ਉਹ ਗਰੀਬ ਪਿਤਾ ਕਹਿੰਦਾ ਹੈ। ਰਿਵਿਊ ਮੁਤਾਬਿਕ ਇਹ ਪਿਤਾ ਮਤਲਬ ਪੜ੍ਹਾਈ ਲਿਖਾਈ ਤੇ ਸੁਰੱਖਿਅਤ ਨੌਕਰੀ ਵਾਲੇ ਰਸਤੇ ਦਾ ਪ੍ਰਤੀਕ ਹੈ।
ਦੂਜੇ ਪਾਸੇ, ਜਿਵੇਂ ਰਿਵਿਊ 'ਚ ਦੱਸਿਆ ਗਿਆ, ਉਹਦੇ ਸਭ ਤੋਂ ਚੰਗੇ ਦੋਸਤ ਦਾ ਪਿਤਾ ਹੈ। ਉਸ ਨੂੰ ਅਮੀਰ ਪਿਤਾ ਕਿਹਾ ਗਿਆ। ਉਹ ਮਤਲਬ ਘੱਟ ਪੜ੍ਹਿਆ ਲਿਖਿਆ, ਪਰ ਕਾਰੋਬਾਰੀ ਤੇ ਨਿਵੇਸ਼ਕ, ਅਮੀਰ ਸੀ। ਤੇ ਰਿਵਿਊ ਦਾ ਇੱਕ ਮੁੱਖ ਨੁਕਤਾ ਇਹਨਾਂ ਦੋਹਾਂ ਦੀ ਸੋਚ ਦਾ ਫਰਕ ਹੈ, ਉਹਨਾਂ ਦੀ ਸਲਾਹ ਦਾ ਫਰਕ।
ਬਿਲਕੁਲ। ਰਿਵਿਊ ਇਹ ਫਰਕ ਬਹੁਤ ਸਾਫ਼ ਦੱਸਦਾ ਹੈ। ਗਰੀਬ ਪਿਤਾ ਦੀ ਸਲਾਹ ਸੀ, ਜਿਵੇਂ ਰਿਵਿਊ 'ਚ ਲਿਖਿਆ, ਚੰਗੀ ਤਰ੍ਹਾਂ ਪੜ੍ਹੋ, ਚੰਗੇ ਨੰਬਰ ਲਓ।
ਹਾਂਜੀ, ਤਾਂ ਕਿ ਚੰਗੀ ਕੰਪਨੀ 'ਚ ਸੁਰੱਖਿਅਤ ਨੌਕਰੀ ਮਿਲ ਸਕੇ।
ਹਾਂ, ਤੇ ਦੂਜੇ ਪਾਸੇ ਅਮੀਰ ਪਿਤਾ ਦੀ ਸਲਾਹ, ਰਿਵਿਊ ਕਹਿੰਦਾ ਹੈ, ਬਿਲਕੁਲ ਵੱਖਰੀ ਸੀ। ਉਹਦਾ ਸਾਰ ਇਹ ਸੀ ਕਿ ਪੈਸਾ ਕਿਵੇਂ ਕੰਮ ਕਰਦਾ ਹੈ, ਇਹ ਸਮਝੋ। ਸਿਰਫ ਪੈਸੇ ਲਈ ਕੰਮ ਨਾ ਕਰੋ, ਪੈਸੇ ਨੂੰ ਆਪਣੇ ਲਈ ਕੰਮ ਤੇ ਲਾਓ।
ਤੇ ਇਹ ਹੋ ਸਕਦਾ ਹੈ ਸੰਪਤੀਆਂ ਬਣਾ ਕੇ, ਐਸੈਟਸ।
ਹਾਂ, ਐਸੈਟਸ ਬਣਾ ਕੇ। ਤੇ ਇਹ ਦੋ ਬਿਲਕੁਲ ਵੱਖਰੇ ਨਜ਼ਰੀਏ ਨੇ ਜਿਨ੍ਹਾਂ ਤੇ ਰਿਵਿਊ ਫੋਕਸ ਕਰਦਾ ਹੈ।
ਹਾਂ, ਤੇ ਇਹਨਾਂ ਦੋ ਵਿਰੋਧੀ ਸੋਚਾਂ ਦੇ ਆਧਾਰ ਤੇ ਹੀ ਰਿਵਿਊ ਕਿਤਾਬ ਦੇ ਕੁਝ ਮੁੱਖ ਸਬਕ ਦੱਸਦਾ ਹੈ। ਸਭ ਤੋਂ ਪਹਿਲਾਂ ਰਿਵਿਊ 'ਚ ਵਿੱਤੀ ਸਿੱਖਿਆ ਦੀ ਮਹੱਤਤਾ ਤੇ ਬਹੁਤ ਜ਼ੋਰ ਹੈ, ਫਾਈਨੈਂਸ਼ੀਅਲ ਲਿਟਰੇਸੀ। ਸਿਸਟਮ ਹੈ, ਉਹ ਸਾਨੂੰ ਪੈਸਾ ਕਮਾਉਣਾ ਸਿਖਾਉਂਦਾ ਹੈ, ਮਤਲਬ ਚੰਗਾ ਕਰਮਚਾਰੀ ਬਣਨਾ ਸਿਖਾਉਂਦਾ ਹੈ। ਪਰ ਪੈਸੇ ਦਾ ਪ੍ਰਬੰਧਨ ਕਿਵੇਂ ਕਰਨਾ, ਉਹਨੂੰ ਵਧਾਉਣਾ ਕਿਵੇਂ, ਆਪਣੇ ਲਈ ਕੰਮ ਤੇ ਕਿਵੇਂ ਲਾਉਣਾ, ਇਹ ਘੱਟ ਹੀ ਸਿਖਾਇਆ ਜਾਂਦਾ ਹੈ।
ਹਾਂ, ਇਹ ਗੱਲ ਤਾਂ ਹੈ। ਰਿਵਿਊ ਇਹੀ ਕਹਿੰਦਾ ਹੈ ਕਿ ਕਿਯੋਸਾਕੀ ਮੁਤਾਬਿਕ ਅਸਲ ਦੌਲਤ ਸਿਰਫ ਤਨਖਾਹ ਨਾਲ ਨਹੀਂ ਬਣਦੀ, ਸਗੋਂ ਨਿਵੇਸ਼, ਟੈਕਸ ਕਾਨੂੰਨਾਂ ਦੀ ਸਮਝ, ਕਰਜ਼ੇ ਦੀ ਸਹੀ ਵਰਤੋਂ, ਉਦਯਮਿਤਾ, ਮਤਲਬ ਐਂਟਰਪ੍ਰੈਨਿਓਰਸ਼ਿਪ, ਇਹ ਸਭ ਸਮਝਣ ਨਾਲ ਬਣਦੀ ਹੈ।
ਤੇ ਇਹ ਵਿਸ਼ੇ ਆਮ ਤੌਰ ਤੇ ਸਕੂਲਾਂ 'ਚ ਨਹੀਂ ਹੁੰਦੇ।
ਬਿਲਕੁਲ। ਇਸ ਲਈ ਰਿਵਿਊ ਦੇ ਹਿਸਾਬ ਨਾਲ ਕਿਤਾਬ ਇੱਕ ਤਰ੍ਹਾਂ ਨਾਲ ਵਿੱਤੀ ਸਵੈ ਸਿੱਖਿਆ ਦੀ ਗੱਲ ਕਰਦੀ ਹੈ, ਖੁਦ ਸਿੱਖਣ ਦੀ।
ਇਸੇ ਲੜੀ 'ਚ ਅੱਗੇ ਰਿਵਿਊ ਇੱਕ ਹੋਰ ਬਹੁਤ ਮਸ਼ਹੂਰ ਕਨਸੈਪਟ ਤੇ ਆਉਂਦਾ ਹੈ ਜਿਸ ਨੂੰ ਕਿਤਾਬ ਨੇ ਮਸ਼ਹੂਰ ਕੀਤਾ, ਸੰਪਤੀਆਂ, ਐਸੈਟਸ ਬਨਾਮ ਦੇਣਦਾਰੀਆਂ, ਲਾਇਬਿਲਿਟੀਜ਼।
ਹਾਂ, ਇਹ ਤਾਂ ਬਹੁਤ ਸੁਣਿਆ ਹੈ।
ਸਰਲ, ਸੰਪਤੀ ਉਹ ਚੀਜ਼ ਹੈ ਜੋ ਤੁਹਾਡੀ ਜੇਬ ਵਿੱਚ ਪੈਸਾ ਪਾਉਂਦੀ ਹੈ ਤੇ ਦੇਣਦਾਰੀ ਉਹ ਜੋ ਤੁਹਾਡੀ ਜੇਬ ਚੋਂ ਪੈਸਾ ਕੱਢਦੀ ਹੈ।
ਸਹੀ। ਤੇ ਰਿਵਿਊ ਉਦਾਹਰਨਾਂ ਵੀ ਦਿੰਦਾ ਹੈ, ਜਿਵੇਂ ਕਿਰਾਏ ਤੇ ਦਿੱਤੀ ਜਾਇਦਾਦ ਜਾਂ ਸਟਾਕ ਜਿਨ੍ਹਾਂ ਤੋਂ ਡਿਵੀਡੈਂਡ ਮਿਲਦਾ ਹੈ।
ਹਾਂਜੀ।
ਇਹ ਸੰਪਤੀਆਂ ਨੇ, ਤੇ ਜਿਹੜਾ ਘਰ ਦਾ ਮਾਰਗੇਜ ਹੈ ਜੇ ਖੁਦ ਰਹਿ ਰਹੇ ਹੋ, ਜਾਂ ਕਾਰ ਦਾ ਲੋਨ, ਕ੍ਰੈਡਿਟ ਕਾਰਡ ਦਾ ਕਰਜ਼ਾ।
ਇਹ ਸਭ ਦੇਣਦਾਰੀਆਂ, ਕਿਉਂਕਿ ਇਹ ਪੈਸਾ ਕੱਢਦੀਆਂ ਨੇ।
ਬਿਲਕੁਲ। ਤੇ ਰਿਵਿਊ ਮੁਤਾਬਿਕ ਕਿਤਾਬ ਦਾ ਜ਼ੋਰ ਇਸੇ ਗੱਲ ਤੇ ਹੈ ਕਿ ਲੋਕਾਂ ਨੂੰ ਆਮਦਨ ਪੈਦਾ ਕਰਨ ਵਾਲੀਆਂ ਸੰਪਤੀਆਂ, ਮਤਲਬ ਐਸੈਟਸ, ਇਕੱਠੇ ਕਰਨ ਤੇ ਧਿਆਨ ਦੇਣਾ ਚਾਹੀਦਾ ਹੈ।
ਹਾਂ, ਇੱਥੇ ਗੱਲ ਸਿਰਫ ਪਰਿਭਾਸ਼ਾ ਦੀ ਨਹੀਂ, ਸਗੋਂ ਸੋਚ ਬਦਲਣ ਦੀ ਹੈ, ਜਿਵੇਂ ਤੁਸੀਂ ਕਿਹਾ।
ਹਾਂ, ਸੋਚ ਬਦਲਣ ਦੀ।
ਕਿਉਂਕਿ ਆਮ ਤੌਰ ਤੇ ਲੋਕ ਆਪਣੇ ਘਰ ਨੂੰ ਹੀ ਸਭ ਤੋਂ ਵੱਡੀ ਸੰਪਤੀ ਮੰਨਦੇ ਨੇ।
ਹਾਂ, ਮੰਨਦੇ ਨੇ।
ਪਰ ਕਿਯੋਸਾਕੀ ਦੀ ਪਰਿਭਾਸ਼ਾ, ਜਿਵੇਂ ਰਿਵਿਊ ਦੱਸਦਾ ਹੈ, ਇਸ ਨੂੰ ਚੈਲੰਜ ਕਰਦੀ ਹੈ।
ਅੱਛਾ।
ਇਸ ਤੋਂ ਅੱਗੇ ਰਿਵਿਊ ਇੱਕ ਹੋਰ ਅਹਿਮ ਕਨਸੈਪਟ ਦਾ ਜ਼ਿਕਰ ਕਰਦਾ ਹੈ, ਚੂਹਾ ਦੌੜ, ਰੈਟ ਰੇਸ ਇਸ ਬਾਰੇ ਹੈ, ਜਿੱਥੇ ਲੋਕ ਤਨਖਾਹ ਤੋਂ ਤਨਖਾਹ ਤੱਕ ਜਿਉਂਦੇ ਨੇ। ਮਤਲਬ ਖਰਚੇ ਪੂਰੇ ਕਰਨ ਲਈ ਸਖਤ ਮਿਹਨਤ ਕਰਦੇ ਨੇ, ਪਰ ਵਿੱਤੀ ਤੌਰ ਤੇ ਕਦੇ ਅੱਗੇ ਨਹੀਂ ਵੱਧ ਪਾਉਂਦੇ। ਇੱਕ ਚੱਕਰ ਜਿਹਾ।
ਤੇ ਰਿਵਿਊ ਇਹ ਵੀ ਦੱਸਦਾ ਹੈ ਕਿ ਕਿਯੋਸਾਕੀ ਦੇ ਹਿਸਾਬ ਨਾਲ ਇਸ ਚੂਹਾ ਦੌੜ ਤੋਂ ਨਿਕਲਣ ਦਾ ਤਰੀਕਾ ਕੀ ਹੈ।
ਹਾਂਜੀ।
ਉਹ ਹੈ ਆਪਣੀ ਆਮਦਨ ਦੇ ਸਰੋਤ ਬਦਲਣਾ, ਮਤਲਬ ਕਰਮਚਾਰੀ, EMPLOYEE ਜਾਂ ਸਵੈ ਰੋਜ਼ਗਾਰ, ਸੈਲਫ EMPLOYED ਤੋਂ ਹਟ ਕੇ ਇੱਕ ਕਾਰੋਬਾਰੀ ਮਾਲਿਕ, ਬਿਜ਼ਨਸ ਓਨਰ ਜਾਂ ਨਿਵੇਸ਼ਕ, ਇਨਵੈਸਟਰ ਬਣਨਾ।
ਬਿਲਕੁਲ। ਇਹ ਉਹਦੇ ਮਸ਼ਹੂਰ ਕੈਸ਼ ਫਲੋ ਕੁਆਡਰੈਂਟ ਵਾਲਾ ਆਈਡੀਆ ਹੈ, ਜਿਸ ਦਾ ਰਿਵਿਊ 'ਚ ਥੋੜਾ ਜ਼ਿਕਰ ਹੈ।
ਹਾਂ, ਤੇ ਮੁੱਖ ਵਿਚਾਰ ਹੈ ਪੈਸੇ ਨੂੰ ਆਪਣੇ ਲਈ ਕੰਮ ਤੇ ਲਾਉਣਾ।
ਹਾਂ, ਪੈਸੇ ਨੂੰ ਕੰਮ ਤੇ ਲਾਉਣਾ, ਮਤਲਬ ਪੈਸਿਵ ਆਮਦਨ ਦੇ ਸਰੋਤ ਬਣਾਉਣਾ, passive income.
Passive income.
ਹਾਂਜੀ। ਰਿਵਿਊ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਕਿਤਾਬ ਕਹਿੰਦੀ ਹੈ ਕਿ ਅਜਿਹੀ ਆਮਦਨ ਬਣਾਓ ਜਿਸ ਲਈ ਤੁਹਾਨੂੰ ਲਗਾਤਾਰ ਕੰਮ ਨਾ ਕਰਨਾ ਪਵੇ।
ਜਿਵੇਂ?
ਜਿਵੇਂ ਰੀਅਲ ਐਸਟੇਟ ਤੋਂ ਕਿਰਾਇਆ, ਸਟਾਕਾਂ ਤੋਂ ਡਿਵੀਡੈਂਡ ਜਾਂ ਕੋਈ ਅਜਿਹਾ ਬਿਜ਼ਨਸ ਜਿਸ ਨੂੰ ਚਲਾਉਣ ਲਈ ਤੁਹਾਡੀ ਹਰ ਵੇਲੇ ਮੌਜੂਦਗੀ ਨਾ ਚਾਹੀਦੀ ਹੋਵੇ।
ਅੱਛਾ।
ਤੇ ਰਿਵਿਊ ਮੁਤਾਬਿਕ ਇਹੀ ਵਿੱਤੀ ਆਜ਼ਾਦੀ ਦਾ ਅਸਲ ਰਸਤਾ ਹੈ।
ਠੀਕ ਹੈ। ਇਹ ਤਾਂ ਹੋ ਗਏ ਮੁੱਖ ਵਿਚਾਰ ਤੇ ਸਬਕ, ਜਿਵੇਂ ਰਿਵਿਊ 'ਚ ਦੱਸੇ ਗਏ ਨੇ। ਹੁਣ ਆਪਾਂ ਉਹਨਾਂ ਖੂਬੀਆਂ ਦੀ ਗੱਲ ਕਰੀਏ ਜਿਨ੍ਹਾਂ ਦਾ ਜ਼ਿਕਰ ਰਿਵਿਊ ਕਰਦਾ ਹੈ।
ਹਾਂਜੀ।
ਸਭ ਤੋਂ ਪਹਿਲਾਂ ਰਿਵਿਊਅਰ ਤਾਰੀਫ ਕਰਦਾ ਹੈ ਕਿ ਇਹ ਕਿਤਾਬ ਸਮਝਣ 'ਚ ਬਹੁਤ ਆਸਾਨ ਹੈ। ਭਾਸ਼ਾ ਬਹੁਤ ਸੌਖੀ ਹੈ, ਗੱਲਬਾਤ ਵਾਲੀ, ਕੋਈ ਔਖੇ ਵਿੱਤੀ ਸ਼ਬਦ ਨਹੀਂ ਵਰਤੇ ਗਏ।
ਹਾਂ, ਇਹ ਤਾਂ ਹੈ। ਇਸ ਕਰਕੇ ਮਤਲਬ ਜਿਹੜੇ ਬਿਲਕੁਲ ਨਵੇਂ ਨੇ ਇਸ ਫੀਲਡ 'ਚ, ਉਹ ਵੀ ਪੜ੍ਹ ਸਕਦੇ ਨੇ।
ਹਾਂ।
ਦੂਜਾ ਗੁਣ ਜਿਸ ਨੂੰ ਰਿਵਿਊ ਹਾਈਲਾਈਟ ਕਰਦਾ ਹੈ, ਉਹ ਹੈ ਇਸ ਦੀ ਮਾਨਸਿਕਤਾ ਬਦਲਣ ਦੀ ਤਾਕਤ।
ਅੱਛਾ, ਮਾਈਂਡਸੈਟ ਸ਼ਿਫਟ।
ਬਿਲਕੁਲ। ਇਹ ਸਿਰਫ ਟੈਕਨੀਕਲ ਸਲਾਹ ਨਹੀਂ, ਸਗੋਂ ਪੈਸੇ, ਦੌਲਤ, ਕੰਮ ਬਾਰੇ ਬੰਦੇ ਦੀ ਸੋਚ ਨੂੰ ਹਿਲਾਉਂਦੀ ਹੈ। ਰਿਵਿਊ 'ਚ ਲਿਖਿਆ ਹੈ ਕਿ ਬਹੁਤ ਲੋਕਾਂ ਲਈ ਇਹ ਇੱਕ ਆਹਾ ਮੋਮੈਂਟ ਵਰਗਾ ਹੁੰਦਾ ਹੈ।
ਮਤਲਬ ਰਵਾਇਤੀ ਸਲਾਹ ਤੇ ਸਵਾਲ ਉਠਾਉਣ ਲਈ ਪ੍ਰੇਰਿਤ ਕਰਦੀ ਹੈ।
ਹਾਂਜੀ।
ਇਹ ਤੀਜੀ ਖੂਬੀ ਜਿਸ ਤੇ ਰਿਵਿਊ ਜ਼ੋਰ ਦਿੰਦਾ ਹੈ, ਉਹ ਹੈ ਇਹਦਾ ਪ੍ਰੇਰਨਾਦਾਇਕ ਹੋਣਾ, ਮੋਟੀਵੇਸ਼ਨਲ।
ਹਾਂ।
ਇਹ ਲੋਕਾਂ ਨੂੰ ਆਪਣੀ ਵਿੱਤੀ ਹਾਲਤ ਦੀ ਜ਼ਿੰਮੇਵਾਰੀ ਲੈਣ ਲਈ, ਰਿਸਕ ਲੈਣ ਬਾਰੇ ਸੋਚਣ ਲਈ ਤੇ 9 ਤੋਂ 5 ਵਾਲੀ ਨੌਕਰੀ ਤੋਂ ਬਾਹਰ ਦੌਲਤ ਬਣਾਉਣ ਦੇ ਤਰੀਕੇ ਲੱਭਣ ਲਈ ਉਤਸ਼ਾਹਿਤ ਕਰਦੀ ਹੈ।
ਬਿਲਕੁਲ। ਤੇ ਰਿਵਿਊ ਮੰਨਦਾ ਹੈ ਕਿ ਸ਼ਾਇਦ ਇਹੀ ਕਾਰਨ ਹੈ ਕਿ ਇਹ ਇੰਨੀ ਮਸ਼ਹੂਰ ਹੋਈ ਤੇ ਲੰਮੇ ਸਮੇਂ ਤੱਕ ਚੱਲੀ। ਪਰ ਇਹ ਤਾਂ ਹੋ ਗਈਆਂ ਚੰਗੀਆਂ ਗੱਲਾਂ। ਹੁਣ ਕਿਉਂਕਿ ਇਹ ਇੱਕ ਸੰਤੁਲਿਤ ਰਿਵਿਊ ਹੈ, ਤਾਂ ਇਸ ਵਿੱਚ ਕੁਝ ਆਲੋਚਨਾਵਾਂ ਤੇ ਵਿਵਾਦਾਂ ਦਾ ਵੀ ਜ਼ਿਕਰ ਹੈ।
ਅੱਛਾ, ਕੀ ਆਲੋਚਨਾਵਾਂ ਨੇ?
ਸਭ ਤੋਂ ਆਮ ਆਲੋਚਨਾ ਜਿਹੜੀ ਰਿਵਿਊ ਦੱਸਦਾ ਹੈ, ਉਹ ਹੈ ਅਮਲੀ ਕਦਮ ਦਰ ਕਦਮ ਸਲਾਹ ਦੀ ਕਮੀ, ਪ੍ਰੈਕਟੀਕਲ ਐਡਵਾਈਸ ਦੀ ਕਮੀ।
ਹਾਂ, ਇਹ ਗੱਲ ਤਾਂ ਮੈਂ ਵੀ ਸੁਣੀ ਹੈ।
ਹਾਂਜੀ। ਰਿਵਿਊਅਰ ਕਹਿੰਦਾ ਹੈ ਕਿ ਕਿਤਾਬ ਦੱਸਦੀ ਹੈ ਕਿ ਕੀ ਕਰਨਾ ਹੈ, ਜਿਵੇਂ ਸੰਪਤੀਆਂ ਬਣਾਓ, ਪਰ ਕਿਵੇਂ ਕਰਨਾ ਹੈ?
ਹਾਂ, ਕਿਵੇਂ? ਕਿਹੜੀ ਸੰਪਤੀ ਕਿਵੇਂ ਖਰੀਦਣੀ ਹੈ?
ਬਿਲਕੁਲ, ਕਿਹੜੀ ਰਣਨੀਤੀ, ਇਸ ਬਾਰੇ ਬਹੁਤ ਘੱਟ ਠੋਸ ਜਾਣਕਾਰੀ ਹੈ।
ਤਾਂ ਪਾਠਕ ਸ਼ਾਇਦ ਮੋਟੀਵੇਟ ਤਾਂ ਹੋ ਜਾਵੇ, ਪਰ ਅੱਗੇ ਕੀ ਕਰਨਾ ਹੈ ਇਹ ਸਾਫ਼ ਨਾ ਹੋਵੇ।
ਹਾਂ, ਇਹੀ ਗੱਲ ਹੈ। ਦੂਜੀ ਵੱਡੀ ਆਲੋਚਨਾ ਜਿਸ ਤੇ ਰਿਵਿਊ ਰੌਸ਼ਨੀ ਪਾਉਂਦਾ ਹੈ, ਉਹ ਹੈ ਅਮੀਰ ਪਿਤਾ ਦੀ ਕਹਾਣੀ ਦੀ ਸੱਚਾਈ ਤੇ ਸ਼ੱਕ।
ਅੱਛਾ, ਮਤਲਬ ਕਿ ਉਹ ਅਸਲੀ ਬੰਦਾ ਸੀ?
ਹਾਂ, ਇਹੀ ਸਵਾਲ ਹੈ ਕਿ ਉਹ ਅਸਲੀ ਸੀ ਜਾਂ ਕਈ ਲੋਕਾਂ ਦਾ ਮਿਸ਼ਰਣ ਜਾਂ ਬਿਲਕੁਲ ਹੀ ਕਾਲਪਨਿਕ ਪਾਤਰ, ਸਿਰਫ ਗੱਲ ਸਮਝਾਉਣ ਲਈ। ਰਿਵਿਊ ਦੱਸਦਾ ਹੈ ਕਿ ਇਸ ਤੇ ਕਾਫੀ ਬਹਿਸ ਹੋਈ ਹੈ, ਪਰ ਕੋਈ ਪੱਕਾ ਜਵਾਬ ਨਹੀਂ ਮਿਲਿਆ।
ਤੇ ਜੇ ਉਹ ਕਾਲਪਨਿਕ ਸੀ ਤਾਂ ਫਿਰ ਸਲਾਹ ਦੀ ਭਰੋਸੇਯੋਗਤਾ ਤੇ ਅਸਰ ਪੈ ਸਕਦਾ ਹੈ।
ਬਿਲਕੁਲ, ਇਹੀ ਨੁਕਤਾ ਰਿਵਿਊ ਉਠਾਉਂਦਾ ਹੈ। ਨਾਲੇ ਕੁਝ ਆਲੋਚਕ ਕਹਿੰਦੇ ਨੇ, ਜਿਵੇਂ ਰਿਵਿਊ 'ਚ ਜ਼ਿਕਰ ਹੈ, ਕਿ ਜੇ ਕਹਾਣੀ ਅਸਲੀ ਵੀ ਹੈ ਤਾਂ ਸ਼ਾਇਦ ਵਧਾ ਚੜ੍ਹਾ ਕੇ ਪੇਸ਼ ਕੀਤੀ ਗਈ ਹੋਵੇ ਡਰਾਨੇ ਲਈ। ਤਾਂ ਇਹ ਕਿਤਾਬ ਦੀ ਹਿਸਟਰੀ ਨਾਲੋਂ ਜ਼ਿਆਦਾ ਉਹਦੇ ਮੈਸੇਜ ਦੀ ਕ੍ਰੈਡੀਬਿਲਿਟੀ ਦਾ ਸਵਾਲ ਬਣ ਜਾਂਦਾ ਹੈ।
ਠੀਕ। ਇਸ ਤੋਂ ਇਲਾਵਾ ਰਿਵਿਊ ਇੱਕ ਹੋਰ ਆਲੋਚਨਾ ਦਾ ਜ਼ਿਕਰ ਕਰਦਾ ਹੈ, ਉਹ ਹੈ ਵਿੱਤੀ ਸੰਕਲਪਾਂ ਦਾ ਬਹੁਤ ਜ਼ਿਆਦਾ ਸਰਲੀਕਰਨ, ਓਵਰ ਸਿੰਪਲੀਫਿਕੇਸ਼ਨ।
ਹਾਂਜੀ।
ਜਿਵੇਂ ਸੰਪਤੀਆਂ ਖਰੀਦੋ, ਦੇਣਦਾਰੀਆਂ ਨਾ ਖਰੀਦੋ। ਸੁਣਨ 'ਚ ਤਾਂ ਸੌਖਾ ਲੱਗਦਾ ਹੈ।
ਹਾਂ, ਪਰ ਰਿਵਿਊ ਕਹਿੰਦਾ ਹੈ ਕਿ ਅਸਲ ਦੁਨੀਆ ਵਿੱਚ ਖਾਸ ਕਰਕੇ ਨਿਵੇਸ਼ ਦੇ ਫੈਸਲੇ ਬਹੁਤ ਗੁੰਝਲਦਾਰ ਹੁੰਦੇ ਨੇ।
ਸਹੀ ਗੱਲ ਹੈ। ਬਹੁਤ ਸਾਰੇ ਬਾਰੀਕ ਪਹਿਲੂ ਹੁੰਦੇ ਨੇ ਜਿਨ੍ਹਾਂ ਨੂੰ ਕਿਤਾਬ ਸ਼ਾਇਦ ਨਜ਼ਰਅੰਦਾਜ਼ ਕਰ ਦਿੰਦੀ ਹੈ।
ਜਿਵੇਂ ਕਿ?
ਉਦਾਹਰਨ ਵਜੋਂ ਰਿਵਿਊ ਨੋਟ ਕਰਦਾ ਹੈ ਕਿ ਕਿਤਾਬ ਰਿਸਕ ਮੈਨੇਜਮੈਂਟ, ਡਾਈਵਰਸਿਫਿਕੇਸ਼ਨ, ਮਾਰਕੀਟ ਦੇ ਉਤਰਾਅ ਚੜ੍ਹਾਅ ਜਾਂ ਵੱਖ-ਵੱਖ ਨਿਵੇਸ਼ਾਂ ਦੇ ਟੈਕਸ ਪ੍ਰਭਾਵਾਂ ਬਾਰੇ ਬਹੁਤ ਘੱਟ ਦੱਸਦੀ ਹੈ। ਤੇ ਇਹ ਸਰਲੀਕਰਨ ਮਤਲਬ ਸ਼ੁਰੂਆਤ ਕਰਨ ਵਾਲਿਆਂ ਲਈ ਠੀਕ ਹੋ ਸਕਦਾ, ਪਰ ਇਹ ਅਧੂਰੀ ਤਸਵੀਰ ਦੇ ਸਕਦਾ ਹੈ।
ਹਾਂ, ਤੇ ਲੋਕ ਬਿਨਾਂ ਸੋਚੇ ਸਮਝੇ ਵੱਡੇ ਰਿਸਕ ਵੀ ਲੈ ਸਕਦੇ ਨੇ।
ਬਿਲਕੁਲ।
ਤੇ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਇਹ ਸਾਰੀਆਂ ਆਲੋਚਨਾਵਾਂ ਉਸ ਖਾਸ ਰਿਵਿਊ ਤੋਂ ਆ ਰਹੀਆਂ ਨੇ ਜਿਸ ਦੀ ਅਸੀਂ ਗੱਲ ਕਰ ਰਹੇ ਹਾਂ।
ਠੀਕ ਹੈ, ਤਾਂ ਫਿਰ ਸਵਾਲ ਉੱਠਦਾ ਹੈ ਕਿ ਇਹ ਕਿਤਾਬ ਕਿਸ ਲਈ ਫਾਇਦੇਮੰਦ ਹੈ? ਰਿਵਿਊ ਇਸ ਬਾਰੇ ਕੀ ਕਹਿੰਦਾ ਹੈ?
ਹਾਂ, ਰਿਵਿਊ ਇਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਇਹ ਕਿਤਾਬ ਉਹਨਾਂ ਲੋਕਾਂ ਲਈ ਬਹੁਤ ਵਧੀਆ ਸ਼ੁਰੂਆਤ ਹੈ ਜੋ ਪਰਸਨਲ ਫਾਈਨਾਂਸ ਬਾਰੇ ਸੋਚਣਾ ਸ਼ੁਰੂ ਕਰ ਰਹੇ ਨੇ।
ਜਿਨ੍ਹਾਂ ਨੂੰ ਆਪਣੀ ਮੌਜੂਦਾ ਸੋਚ ਨੂੰ ਚੈਲੰਜ ਕਰਨ ਦੀ ਲੋੜ ਹੈ।
ਹਾਂਜੀ।
ਜੇ ਕੋਈ ਪਹਿਲੀ ਵਾਰ ਪੈਸੇ ਦੇ ਮੈਨੇਜਮੈਂਟ ਤੇ ਦੌਲਤ ਬਣਾਉਣ ਬਾਰੇ ਸਿੱਖ ਰਿਹਾ ਹੈ, ਤਾਂ ਇਹ ਅੱਖਾਂ ਖੋਲ੍ਹ ਸਕਦੀ ਹੈ।
ਤੇ ਉਹਨਾਂ ਬਾਰੇ ਕੀ ਜੋ ਚੂਹਾ ਦੌੜ 'ਚ ਫਸਿਆ ਮਹਿਸੂਸ ਕਰਦੇ ਨੇ?
ਹਾਂ, ਰਿਵਿਊ ਉਹਨਾਂ ਲਈ ਵੀ ਇਸ ਨੂੰ ਲਾਭਦਾਇਕ ਦੱਸਦਾ ਹੈ ਜਿਹੜੇ ਆਪਣੀ ਨੌਕਰੀ ਤੋਂ ਖੁਸ਼ ਨਹੀਂ ਤੇ ਵਿੱਤੀ ਆਜ਼ਾਦੀ ਲੱਭ ਰਹੇ ਨੇ। ਉਹਨਾਂ ਨੂੰ ਇਸ ਕਿਤਾਬ ਤੋਂ ਪ੍ਰੇਰਣਾ ਤੇ ਇੱਕ ਵੱਖਰਾ ਨਜ਼ਰੀਆ ਮਿਲ ਸਕਦਾ ਹੈ।
ਮਤਲਬ ਉਦਯਮਤਾ ਜਾਂ ਨਿਵੇਸ਼ ਬਾਰੇ ਸੋਚਣ ਲਈ ਉਤਸ਼ਾਹ।
ਹਾਂਜੀ।
ਪਰ ਦੂਜੇ ਪਾਸੇ ਰਿਵਿਊ ਇਹ ਵੀ ਸਾਫ਼ ਕਰਦਾ ਹੈ ਕਿ ਜਿਹੜੇ ਲੋਕ ਪਹਿਲਾਂ ਹੀ ਵਿੱਤੀ ਤੌਰ ਤੇ ਵਧੇਰੇ ਜਾਣਕਾਰ ਨੇ ਜਾਂ ਜਿਹੜੇ ਐਡਵਾਂਸਡ ਨਿਵੇਸ਼ ਰਣਨੀਤੀਆਂ ਜਾਂ ਪੂਰੀ ਡਿਟੇਲ ਵਾਲੀ ਵਿੱਤੀ ਯੋਜਨਾਬੰਦੀ ਲੱਭ ਰਹੇ ਨੇ,
ਉਹਨਾਂ ਨੂੰ ਸ਼ਾਇਦ ਇਹ ਬਹੁਤ ਬੇਸਿਕ ਤੇ ਅਸਪਸ਼ਟ ਲੱਗੇ।
ਹਾਂ, ਉਹਨਾਂ ਨੂੰ ਸ਼ਾਇਦ ਅਮਲੀ ਸਲਾਹ ਦੀ ਕਮੀ ਤੇ ਸਰਲੀਕਰਨ ਤੋਂ ਨਿਰਾਸ਼ਾ ਹੋਵੇ।
ਸਹੀ ਗੱਲ ਹੈ। ਇਸ ਲਈ ਰਿਵਿਊ ਦਾ ਨਿਚੋੜ ਇਹੀ ਹੈ ਕਿ ਇਸ ਦੀ ਉਪਯੋਗਿਤਾ ਪਾਠਕ ਦੇ ਆਪਣੇ ਗਿਆਨ ਤੇ ਉਮੀਦਾਂ ਤੇ ਨਿਰਭਰ ਕਰਦੀ ਹੈ।
ਠੀਕ ਹੈ।
ਤੇ ਇਹ ਸਾਨੂੰ ਰਿਵਿਊ ਦੇ ਅੰਤਿਮ ਸਿੱਟੇ ਵੱਲ ਲੈ ਜਾਂਦਾ ਹੈ। ਰਿਵਿਊਅਰ ਦਾ ਓਵਰਆਲ ਵਿਚਾਰ ਇਹ ਹੈ ਕਿ rich dad poordad ਇੱਕ ਪੂਰੀ, ਕਿਵੇਂ ਕਹੀਏ, how to guide ਨਹੀਂ ਹੈ।
ਤਾਂ ਫਿਰ ਕੀ ਹੈ?
ਇਹ ਇੱਕ ਵਿੱਤੀ ਜਾਗਰੂਕਤਾ ਪੈਦਾ ਕਰਨ ਵਾਲੀ ਕਿਤਾਬ ਜ਼ਿਆਦਾ ਹੈ, ਇੱਕ ਚਿੰਗਿਆੜੀ ਜਾਂ ਪ੍ਰੇਰਕ ਵਾਂਗ ਜੋ ਲੋਕਾਂ ਨੂੰ ਵਿੱਤੀ ਸਿੱਖਿਆ ਦੇ ਮਹੱਤਵ ਬਾਰੇ ਸੋਚਣ ਲਈ ਮਜਬੂਰ ਕਰਦੀ ਹੈ।
ਰਿਵਿਊ ਇਹ ਵੀ ਮੰਨਦਾ ਹੈ ਕਿ ਭਾਵੇਂ ਇਹਦੀਆਂ ਕਈ ਆਲੋਚਨਾਵਾਂ ਨੇ, ਫਿਰ ਵੀ ਇਸ ਨੇ ਦੁਨੀਆ ਭਰ 'ਚ ਲੱਖਾਂ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ।
ਹਾਂਜੀ।
ਤੇ ਪਰਸਨਲ ਫਾਈਨੈਂਸ ਸਾਹਿਤ ਵਿੱਚ ਇਹਦਾ ਇੱਕ ਅਹਿਮ ਸਥਾਨ ਹੈ। ਇਸ ਦੇ ਅਸਰ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਬਿਲਕੁਲ।
ਇਸੇ ਲਈ ਇਹਦੀ ਸਰਲਤਾ, ਪ੍ਰੇਰਣਾਦਾਇਕ ਤਾਕਤ ਤੇ ਸੋਚ ਤੇ ਪਾਏ ਅਸਰ ਨੂੰ ਦੇਖਦੇ ਹੋਏ ਰਿਵਿਊਅਰ ਨੇ ਇਸ ਨੂੰ 5 ਵਿੱਚੋਂ 4 ਅੰਕ ਦਿੱਤੇ ਨੇ।
ਹਾਂ, ਇਹ ਰੇਟਿੰਗ ਦੱਸਦੀ ਹੈ ਕਿ ਰਿਵਿਊਅਰ ਕਮੀਆਂ ਨੂੰ ਮੰਨਦੇ ਹੋਏ ਵੀ ਇਹਦੇ ਮਹੱਤਵ ਨੂੰ ਸਮਝਦਾ ਹੈ। ਜੇ ਆਪਾਂ ਇਸ ਪੂਰੀ ਗੱਲਬਾਤ ਨੂੰ ਵੱਡੇ ਸੰਦਰਭ 'ਚ ਦੇਖੀਏ, ਤਾਂ ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਵਿੱਤੀ ਸਫ਼ਰ 'ਚ ਮਾਨਸਿਕਤਾ ਦਾ ਬਦਲਾਅ, ਮਤਲਬ ਮਾਈਂਡਸੈਟ ਸ਼ਿਫਟ, ਇੱਕ ਬਹੁਤ ਜ਼ਰੂਰੀ ਪਹਿਲਾ ਕਦਮ ਹੋ ਸਕਦਾ ਹੈ, ਭਾਵੇਂ ਇਹ ਪੂਰੀ ਕਹਾਣੀ ਨਾ ਹੋਵੇ।
ਤਾਂ ਇਸ ਖਾਸ ਰਿਵਿਊ ਦੇ ਵਿਸ਼ਲੇਸ਼ਣ ਤੋਂ ਅਸੀਂ rich dad poordad ਬਾਰੇ ਕੀ ਸਿੱਖਿਆ? ਅਸੀਂ ਦੇਖਿਆ ਕਿ ਰਿਵਿਊ ਦੋ ਪਿਤਾਵਾਂ ਵਾਲੀ ਗੱਲ ਕਿਵੇਂ ਦੱਸਦਾ ਹੈ, ਮੁੱਖ ਸਬਕ ਜਿਵੇਂ ਵਿੱਤੀ ਸਿੱਖਿਆ, ਐਸੈਟਸ, ਲਾਇਬਿਲਿਟੀਜ਼, ਰੈਟ ਰੇਸ ਕਿਵੇਂ ਉਜਾਗਰ ਕਰਦਾ ਹੈ। ਅਸੀਂ ਰਿਵਿਊ ਮੁਤਾਬਿਕ ਕਿਤਾਬ ਦੀਆਂ ਖੂਬੀਆਂ, ਸਰਲਤਾ, ਸੋਚ ਬਦਲਣ ਦੀ ਤਾਕਤ, ਪ੍ਰੇਰਣਾ ਤੇ ਆਲੋਚਨਾਵਾਂ, ਅਮਲੀ ਸਲਾਹ ਦੀ ਕਮੀ, ਸੱਚਾਈ ਤੇ ਸ਼ੱਕ, ਓਵਰਸਿੰਪਲੀਫਿਕੇਸ਼ਨ ਬਾਰੇ ਵੀ ਜਾਣਿਆ।
ਹਾਂਜੀ।
ਇਸ ਸਭ ਦਾ ਅਸਲ ਮਤਲਬ ਕੀ ਹੈ ਜਦੋਂ ਅਸੀਂ ਵਿੱਤੀ ਗਿਆਨ ਦੀ ਗੱਲ ਕਰਦੇ ਹਾਂ?
ਬਿਲਕੁਲ। ਤੇ ਇੱਥੇ ਇੱਕ ਆਖਰੀ ਵਿਚਾਰ ਹੈ ਜਿਸ ਤੇ ਸਰੋਤੇ ਖੁਦ ਸੋਚ ਸਕਦੇ ਨੇ, ਜੋ ਇਸ ਰਿਵਿਊ ਦੀ ਚਰਚਾ ਤੋਂ ਨਿਕਲਦਾ ਹੈ।
ਹਾਂ, ਦੱਸੋ।
ਇਹ ਸੋਚਣ ਵਾਲੀ ਗੱਲ ਹੈ, ਵਿੱਤੀ ਸਫਲਤਾ ਲਈ ਮਾਨਸਿਕਤਾ ਬਦਲਣਾ ਕਿੰਨਾ ਕੁ ਜ਼ਰੂਰੀ ਹੈ ਤੇ ਉਸ ਦੇ ਨਾਲ-ਨਾਲ ਠੋਸ ਅਮਲੀ ਵਿੱਤੀ ਗਿਆਨ, ਰਣਨੀਤੀਆਂ ਤੇ ਡੂੰਘੀ ਸਮਝ ਦੀ ਕੀ ਥਾਂ ਹੈ?
ਚੰਗਾ ਸਵਾਲ ਹੈ।
ਕੀ ਸਿਰਫ ਸੋਚ ਬਦਲ ਲੈਣਾ ਕਾਫੀ ਹੈ ਜੇ ਕਰਨ ਦਾ ਤਰੀਕਾ ਸਾਫ਼ ਨਾ ਹੋਵੇ?
ਜੀ ਹਾਂ।
ਜਾਂ ਸ਼ਾਇਦ ਅਸਲ ਗੱਲ ਇਹ ਹੈ ਕਿ ਕਿਸੇ ਇੱਕ ਕਿਤਾਬ ਜਾਂ ਇੱਕ ਆਈਡੀਏ ਤੇ ਨਿਰਭਰ ਰਹਿਣ ਦੀ ਬਜਾਏ
ਵੱਖ-ਵੱਖ ਥਾਵਾਂ ਤੋਂ ਸਿੱਖਣਾ, ਵੱਖ-ਵੱਖ ਨਜ਼ਰੀਏ ਦੇਖਣਾ ਕਿੰਨਾ ਕੁ ਫਾਇਦੇਮੰਦ ਹੋ ਸਕਦਾ ਹੈ।
ਹਾਂ, ਇਹ ਨੁਕਤਾ ਬਹੁਤ ਅਹਿਮ ਹੈ, ਵੱਖ-ਵੱਖ ਸਰੋਤਾਂ ਤੋਂ ਜਾਣਕਾਰੀ ਲੈਣਾ।
ਹਾਂਜੀ, ਇਹ ਉਹ ਸਵਾਲ ਨੇ ਜਿਨ੍ਹਾਂ ਬਾਰੇ ਸੋਚਣ ਲਈ ਇਹ ਰਿਵਿਊ ਸਾਨੂੰ ਪ੍ਰੇਰਿਤ ਕਰਦਾ ਹੈ।
ਬਹੁਤ ਵਧੀਆ। ਇਸ ਵਿਚਾਰ ਨਾਲ ਅੱਜ ਦੀ ਇਹ ਗੱਲਬਾਤ, ਜਿਹੜੀ rich dad poordad ਦੀ ਇੱਕ ਖਾਸ ਸਮੀਖਿਆ ਤੇ ਸੀ, ਇੱਥੇ ਹੀ ਖਤਮ ਹੁੰਦੀ ਹੈ।